ਆਰਬਨਨਗੇ ਡਿਫੈਂਸ ਤੇ ਖਰਚਾ ਕੀਤਾ ਜਾਏਗਾ ਆਰਮੀ ਨੂੰ ਪੈਸਾ ਜਾਏਗਾ ਸਾਰੇ ਦੇਸ਼ ਨੇ ਮਿਲ ਕੇ 5.5 ਕਿਲੋ ਸੋਨਾ ਇਕੱਠਾ ਕੀਤਾ 5.5 ਕਿਲੋ ਉਸ ਵੇਲੇ ਬੜੀ ਵੱਡੀ ਗੱਲ ਹੈ ਹਨਾ 5.5 ਕਿਲੋ ਕੱਲੇ ਪੰਜਾਬ ਨੇ ਵਧਾ ਕਿੰਨਾ ਸੋਨਾ ਇਕੱਠਾ ਕੀਤਾ 220 ਕਿਲੋ ਵਾਹਿਗੁਰੂ ਕੀ ਬਾਤ ਤੇ ਆ ਉਸ ਵੇਲੇ ਦੀ ਗੱਲ ਹੈ ਜਦ ਪੰਜਾਬ ਰੈਫਿਊਜੀ ਸੀ ਪੰਜਾਬ ਸ਼ੁਰੂ ਤੋਂ ਹੀ ਬਈ ਦਰਿਆਦਿਲ ਹੈ ਤੁਸੀਂ ਸੋਚੋਗੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਜਿੰਨਾ ਸੋਨਾ ਸਾਡੇ ਕੋਲ ਪਿਆ ਸੀ ਸਾਰਾ ਹੀ ਦੇਤਾ ਜਿੰਨੇ ਬੀਬੀਆਂ ਦੇ ਘਰਾਂ ਚ ਸੋਨੇ ਦੇ ਗਹਿਣੇ ਸੀ ਬੀਬੀਆਂ ਨੇ ਆ ਲਿਆ ਕੇ ਦੇਤੇ ਦੇਸ਼ ਨੂੰ ਲੋੜ ਐ ਇਹ ਉਸ ਵੇਲੇ ਅਸੀਂ ਪੂਰੇ ਦੇਸ਼ ਨੂੰ ਰੋਟੀ ਖਵਾਈ ਐ ਇਹ ਦਾਦਿਆਂ ਦੀ ਜਨਰੇਸ਼ਨ ਦੀ ਗੱਲ ਅੱਗੇ ਆ ਜਾਂਦੇ ਆ ਸਾਡੇ ਫਾਦਰਸ ਦੀ ਜਨਰੇਸ਼ਨ ਪੰਜਾਬ ਚ ਤੁਹਾਡੇ ਫਾਦਰ ਮੇਰੇ ਫਾਦਰ ਜਿਹੜੇ ਹਾਲਾਤਾਂ ਚ 20-20 ਸਾਲ ਦੇ ਹੋਏ ਐ ਉਸ ਵੇਲੇ ਪੰਜਾਬ 1984 ਦੇ ਦੌਰ ਤੋਂ ਲੰਘ ਰਿਹਾ ਸੀ 80 ਤੋਂ 95 15 ਸਾਲ ਜਿਹੜੀ ਉਮਰ ਹੁੰਦੀ ਨਾ 20 ਤੋਂ 35 ਸਾਲ ਉਮਰ ਹੁੰਦੀ ਐ ਗਰੋ ਕਰਣ ਦੀ ਮੇਰੇ ਪਾਪਾ 1964 ਬੋਨ ਹੈ ਜਿਹੜੀ ਗਰੋਥ ਦੀ ਉਮਰ ਹੁੰਦੀ ਐ ਨਾ 20 ਤੋਂ 30-35 ਸਾਲ ਦੀ ਹੁੰਦੀ ਐ ਉਸ ਵੇਲੇ ਪੰਜਾਬ ਚ ਅੱਧਾ ਟਾਈਮ ਤੱਕ ਕਰਫਿਊ ਲੱਗਿਆ ਰਹਿੰਦਾ ਸੀ ਉਸ ਵੇਲੇ ਵੀ ਸਾਡੇ ਫਾਦਰਜ਼ ਨੇ ਬਿਜ਼ਨਸ ਬਿਲਡ ਕੀਤੇ ਆ ਸਰਵਾਈਵ ਕੀਤਾ ਤੇ ਸਾਨੂੰ ਇੰਨਾ ਸੋਨਾ ਪਾਲਿਆ ਸਾਡੇ ਕੋਲ ਕੀ ਆ ਅਸੀਂ ਕਿਹੜੇ ਮਾੜੇ ਹਾਲਾਤਾਂ ਚ ਹੁਣ ਕੰਪੇਅਰ ਕਰ ਲਓ ਕੁਝ ਵੀ ਨਹੀਂ ਅਸੀਂ ਤਾਂ ਅਸੀਂ ਤਾਂ ਰਾਜੇ ਆ ਕੀ ਮਾੜਾ ਸਾਡੇ ਕੋਲ ਅੱਤੇ ਜੇ ਉਸ ਵੇਲੇ ਕੈਨੇਡਾ ਕੈਨੇਡਾ ਚ ਜਦ ਕਾਮਾਗਾਟਾ ਮਾਰੂ ਮੋੜਿਆ ਗਿਆ ਉਸ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਉੱਥੇ ਜਾ ਕੇ ਟਰਾਂਸਪੋਰਟ ਸੰਭਲਿਆ ਕੈਨੇਡਾ ਦਾ ਅੱਜ ਕੈਨੇਡਾ ਦਾ 65% ਟਰਾਂਸਪੋਰਟ ਪੰਜਾਬੀ ਕਮਿਊਨਿਟੀ ਸੰਭਲੀ ਆ ਜਦ ਕੁਛ ਵੀ ਨਹੀਂ ਸੀ ਬਿਲਕੁਲ ਇਹ ਨਾ ਇਹ ਫਿਤਰਤ ਹੈ ਇੱਥੇ ਵੀ ਕਹੀ ਜਾਂਦੇ ਆ ਕੁਛ ਹੈ ਨਹੀਂ ਉੱਥੇ ਜਾ ਕੇ ਵੀ ਜੀ ਨੌਕਰੀਆਂ ਹੈ ਨਹੀਂ ਨੌਕਰੀਆਂ ਹੈ ਨਹੀਂ ਉਹ ਸੇਮ ਹੀ ਰਹਿਣੀ ਹੈ ਇਹ 부ਜਦਲੀ ਆ ਇਹਨੂੰ ਮੈਂ ਕਹਿੰਦਾ 부ਜਦਲੀ ਜਿਹਨੇ ਬਣਾਣਾ ਹੈ ਨਾ ਇੱਥੇ ਵੀ ਬਣਾ ਲੈਣਾ ਰੋਟੀ ਖਾਣ ਜੋਗਾ ਪਰਮਾਤਮਾ ਨੇ ਬੰਦੇ ਦੇ ਅੰਦਰ ਤਾਕਤ ਦਿੱਤੀ ਹੁੰਦੀ ਹੈ ਹਾਲਾਤਾਂ 'ਚ ਨਹੀਂ ਹੁੰਦੀ ਉਹ ਇੱਥੇ ਗਰੀਬ ਤੋਂ ਗਰੀਬ ਵੀ ਹੈ ਇੱਥੇ ਅਮੀਰ ਤੋਂ ਅਮੀਰ ਵੀ ਹੈ ਇਹ ਬੰਦੇ ਦੇ ਮੈਟਰ ਕਰਦਾ ਹੁੰਦਾ ਹੈ ਮੈਨੂੰ ਸੁਣਨ ਵਾਲਾ ਤਾਂ ਪਤਾ ਨਹੀਂ ਪੋਡਕਾਸਟ ਵਾਲੇ ਪਰ ਮੈਨੂੰ ਬੜੀ ਮੋਟੀਵੇਸ਼ਨ ਫੀਲ ਹੋ ਰਹੀ ਹੈ ਐਨ ਲੱਗ ਰਿਹਾ ਕਿ ਵਾਕੇ ਯਾਰ ਤੁਹਾਡੀਆਂ ਗੱਲਾਂ ਚ ਬਹੁਤ ਦਮ ਹੈ ਔਰ ਜੇ ਕਿਤੇ ਕਿਸੇ ਦੇ ਪੱਲੇ ਚੀਜ਼ਾਂ ਪੈ ਜਨ ਤਾਂ ਸਾਡਾ ਦੋਨਾਂ ਦਾ ਤਾਂ ਕੀ ਸਵਾਰਨਾ ਇਹਨਾਂ ਨੇ ਆਪਣਾ ਹੀ ਸਵਾਰ ਲੈਣ ਸਹੀ ਗੱਲ ਆ ਸਾਨੂੰ ਦੋਨਾਂ ਨੂੰ ਕੁਝ ਨਹੀਂ ਚਾਹੀਦਾ ਸਹੀ ਗੱਲ ਆ ਮੈਂ ਇਹੀ ਕਹਿਣਾ ਵੀ ਯੂਥ ਸਿਰਫ ਇੰਨੀ ਗੱਲ ਸਮਝ ਲੈ ਬੇ ਭਾਈ ਲੋਕੀ ਕਹਿੰਦੇ ਨਾ ਅੱਜ ਦੇ ਟਾਈਮ 'ਚ ਬਿਜ਼ਨਸ ਕਰਨਾ ਬਹੁਤ ਔਖਾ ਹੈ ਆ ਅੱਜ ਦੇ ਟਾਈਮ ਵਾਲੀ ਗੱਲ ਲੋਕ ਪਿਛਲੇ 100 ਸਾਲ ਤੋਂ ਕਹਿ ਰਹੇ ਆ ਹਮ ਹਰ ਵੇਲੇ ਬਿਜ਼ਨਸ ਕਰਨਾ ਉਸ ਬੰਦੇ ਲਈ ਔਖਾ ਅੱਜ ਤੋਂ 100 ਸਾਲ ਪਹਿਲੇ ਜਦ ਸਾਈਕਲ ਇੰਡਸਟਰੀ ਖੜੀ ਹੋਈ ਨਾ ਲੁਧਿਆਣੇ ਚ ਤੇ ਲੋਕ ਕਹਿੰਦੇ ਸੀ ਬਿਜ਼ਨਸ ਕਰਨਾ ਬੜਾ ਔਖਾ ਅੰਗਰੇਜ਼ਾਂ ਦੇ ਦੌਰ ਚ ਤੇ ਜਿਨੇ ਬਣਾਣੀਆਂ ਸੀ ਫੈਕਟਰੀਆਂ ਬਣਾ ਲਈਆਂ ਅੱਜ ਵੀ ਉਹੋ ਹੀ ਆ ਅੱਜ ਤੱਕ ਸੌਖਾ ਹੋ ਗਿਆ ਮੈਂ ਸਿੰਪਲ ਉਦਾਹਰਣ ਦੇਣਾ 100 ਫੈਕਟਰੀਆਂ ਸੀ 40 ਬੰਦ ਹੋ ਗਈਆਂ ਕਿਉਂਕਿ ਜਵਾਕ ਕੈਨੇਡਾ ਚਲੇ ਗਏ ਬਿਜ਼ਨਸ ਹੋਣਾ ਹੀ ਐ 100 ਦਾ ਬਿਜ਼ਨਸ ਹੁਣ 60 ਕਰ ਰਹੀਆਂ ਤੇ ਹੁਣ ਤਾਂ ਆਪਰਚੂਨਿਟੀ ਆ ਬਿਲਕੁਲ ਹੁਣ ਕੋਈ ਪ੍ਰੋਬਲਮ ਥੋੜੀ ਹੁਣ ਤਾਂ ਆਪਰਚੂਨਿਟੀ ਆ ਬਣਾਓ ਫੈਕਟਰੀਆਂ ਕਰੋ ਕੰਮ ਦਮ ਰੱਖੋ ਬੈਂਗਲੌਰ ਚ ਬੈਠਾ ਬੱਚਾ ਕਿਉਂ ਸਟਾਰਟਅਪ ਕਰੀ ਜਾਂਦਾ ਹੈ ਅਸੀਂ ਕਿਉਂ ਨਹੀਂ ਕਰ ਸਕਦੇ ਅਸੀਂ ਕਿਉਂ ਨਹੀਂ ਦਮ ਰੱਖ ਸਕਦੇ ਕਰਨ ਵਾਲੇ ਬਣੋ ਗੁਰੂ ਬੈਠਾ ਹੈ ਭਰੋਸਾ ਤਾਂ ਕਰੋ ਯਾਰ ਪਰਮਾਤਮਾ ਦਾ ਸਾਡੇ ਬਜ਼ੁਰਗਾਂ ਚ ਸਿਰਫ ਤੁਹਾਡੇ ਤੇ ਸਾਡੇ ਬਜ਼ੁਰਗਾਂ ਚ ਆਈ ਫਰਕ ਸੀ ਵੀਰੇ ਸਾਡੇ ਬਜ਼ੁਰਗਾਂ ਨੂੰ ਗੁਰੂ ਤੇ ਭਰੋਸਾ ਸੀ ਪਰਮਾਤਮਾ ਤੇ ਭਰੋਸਾ ਸੀ ਭਗਵਾਨ ਤੇ ਭਰੋਸਾ ਸੀ ਅੱਲਾਹ ਤੇ ਭਰੋਸਾ ਸੀ ਸਾਡੇ ਚੋ ਖਤਮ ਆ ਅਸੀਂ ਡਰਦੇ ਪਤਾ ਕਿਉਂ ਆ ਅਸੀਂ ਪਰਮਾਤਮਾ ਨੂੰ ਨਾਲ ਮਹਿਸੂਸ ਨਹੀਂ ਕਰਦੇ ਬਾਣੀ ਕਹਿੰਦੀ ਤੂੰ ਮੇਰੋ ਮੇਰ ਪਰਬਤ ਸੁਆਮੀ ਪਰਮਾਤਮਾ ਮੇਰਾ ਸੁਮੇਰ ਪਰਬਤ ਬਣ ਕੇ ਬੈਠਾ ਹੈ ਓਟ ਗਹੀ ਮੈਂ ਤੇਰੀ ਨਾ ਤੂੰ ਡੋਲੋ ਨਾ ਹਮ ਗਿਰਤੇ ਪਰਮਾਤਮਾ ਨਾ ਤੂੰ ਡੋਲਦਾ ਨਾ ਮੈਂ ਡਿੱਗਦਾ ਰੱਖ ਲਈ ਨਹੀਂ ਹਰ ਮੇਰੀ ਜੇ ਮੇਰੇ ਪਿੱਛੇ ਮੈਂ ਫੀਲ ਕਰਾਂ ਨਾ ਆ ਕੁਰਸੀ ਨਹੀਂ ਹੈ ਮੇਰੇ ਵਿੱਚ ਸੁਮੇਰ ਪਰਬਤ ਬਣ ਕੇ ਪਰਮਾਤਮਾ ਬੈਠਾ ਤੇ ਫਿਰ ਨਾ ਤੂੰ ਡੋਲੋ ਨਾ ਹਮ ਗਿਰਤੇ ਨਾ ਪਰਮਾਤਮਾ ਡੋਲੇਗਾ ਨਾ ਮੈਂ ਗਿਰੂਗਾ ਪਰ ਜਦ ਫੀਲ ਹੀ ਨਹੀਂ ਕਰਨਾ ਵੀ ਰੱਬ ਬੈਠਾ ਫਿਰ ਕੱਲੇ ਹੀ ਆ ਨਾ ਯਾਰ ਬਿਲਕੁਲ ਦੋਸਤਾਂ ਦੇ ਨਾਮ ਤੇ ਥੋੜੀ ਫੈਕਟਰੀਆਂ ਖੜੀਆਂ ਹੋਣੀਆਂ ਮੈਨੂੰ ਉਮੀਦ ਹੈ ਬਈ ਕਿ ਪੋਡਕਾਸਟ ਦੇਖਣ ਵਾਲੇ ਜਰੂਰ ਇਸ ਵਾਰ 18 ਸਾਲ ਤੋਂ ਉੱਪਰ ਵਾਲੇ ਵੋਟ ਪਾਣਗੇ ਬਿਲਕੁਲ ਤੇ ਇੱਕ ਮੈਨੂੰ ਨਹੀਂ ਪਤਾ ਕਿ ਸਮਾਜ ਅੱਗੇ ਵਧੀਆ ਸਿਰਜ ਪਾਵਾਂਗੇ ਕਿ ਨਹੀਂ ਪਰ ਕੋਸ਼ਿਸ਼ ਜਰੂਰ ਕਰਨੀ ਚਾਹੀਦੀ ਹੈ ਕਿ ਆਪਣੇ ਵੱਲੋਂ ਦਾ ਬੈਸਟ ਦੇਈਏ ਔਰ ਤੁਸੀਂ ਰਾਜਨੀਤੀ ਜਲਦੀ ਆਓ 5 ਸਾਲ ਬਾਅਦ 10 ਸਾਲ ਬਾਅਦ ਇੱਕ ਗੱਲ ਮੈਂ ਜਰੂਰ ਕਹਿਣੀ ਹੈ ਕਿ ਤੁਸੀਂ ਜੋ ਕਰ ਰਹੇ ਹੋ ਨਾ ਮੈਂ ਅਕਸਰ ਮੈਂ ਸੋਸ਼ਲ ਮੀਡੀਆ ਤੇ ਵੀ ਪੰਦਾ ਹੀ ਰਹਿਣਾ ਮੈਂ ਹਰ ਕੁਛ ਦਿਨ ਬਾਅਦ ਇਹ ਗੱਲ ਪੰਨਾ ਕਿ ਮੈਂ 8 ਸਾਲ ਤੋਂ ਦੇਖ ਰਿਹਾ ਹਾਂ ਮੈਂ ਬਹੁਤ ਛੁੱਟੀਆਂ ਲਈਆਂ ਆਪਣੇ ਕੰਮ ਤੋਂ ਮੂਡ ਖਰਾਬ ਹੋ ਗਿਆ ਇਮੋਸ਼ਨਲ ਹੋ ਗਏ ਛੁੱਟੀਆਂ ਲੈ ਲੀਆਂ ਇਮੋਸ਼ਨਲ ਤੁਸੀਂ ਵੀ ਬਹੁਤ ਹੋ ਹਮ ਪਰ ਮੈਂ 8 ਸਾਲ ਤਹਾਨੂੰ ਛੁੱਟੀ ਲੈਂਦੇ ਨਹੀਂ ਦੇਖਿਆ ਮੈਂ 8 ਸਾਲ ਤਹਾਨੂੰ ਪਿੱਛੇ ਹਟਦੇ ਨਹੀਂ ਦੇਖਿਆ ਕੌਂਟਰੋਵਰਸੀਆਂ ਹੋਈਆਂ ਬਦਨਾਮੀ ਹੋਈ ਜਿਨ੍ਹਾਂ ਨੇ ਉਦੋਂ ਵੀ ਕਹਿਣਾ ਸੀ ਪੈਸੇ ਕਹਿੰਦਾ ਅੱਜ ਵੀ ਕਹੀ ਜਾਂਦਾ ਜਿਹੜੇ ਉਦੋਂ ਕਹਿੰਦੇ ਸੀ ਰਾਜਨੀਤੀ ਅੱਜ ਵੀ ਕਹੀ ਜਾਂਦੇ ਆ ਪਰ ਮੈਂ ਅਨਮੋਲ ਕੁਆਟਰ ਨੂੰ ਜਿਸ ਸਾਹ ਦਾ ਗਰੋ ਕਰਦੇ ਦੇਖਿਆ ਜੇ ਸਾਰਾ ਯੂਥ ਇਕੱਲਾ ਆਈ ਸਿੱਖ ਲੈਣਾ ਕੰਸਿਸਟੈਂਸੀ ਹਮ ਤੁਹਾਡੇ ਤੋਂ ਕਿ ਭਾਈ ਲੱਗੋ ਪੋਡਕਾਸਟ ਸ਼ੁਰੂ ਕਰਨ ਵਾਲੀ ਬਹੁਤ ਜਨਤਾ ਹੋਏਗੀ ਪਰ ਜੋ ਕੰਸਿਸਟੈਂਸੀ ਦੇ ਨਾਲ ਤੁਸੀਂ ਕਰ ਲਿਆ ਜੋ ਕੰਸਿਸਟੈਂਸੀ ਦੇ ਨਾਲ ਤੁਸੀਂ ਐਨਜੀਓ ਚ ਲਾ ਲਈ ਜੋ ਤੁਹਾਨੂੰ ਕਿੰਨੇ ਹਸਪੀਟਲਸ ਇਸ਼ੂ ਹੋਏ ਤੁਸੀਂ ਥਾਤ ਹਾਤੇ ਅੱਜ ਤੁਸੀਂ ਮਾਰਕੀਟ ਚ ਬੈਠ ਰਹੇ ਹੋ ਪਰ ਉਹ ਕੰਸਿਸਟੈਂਸੀ ਹੈ ਸੋ ਮੈਂ ਉਸ ਕੰਸਿਸਟੈਂਸੀ ਚੋਂ ਬਹੁਤ ਸਿੱਖਣਾ ਦੇ ਆਦੇ ਦੇ ਪੋਡਕਾਸਟੋਂ ਯੂਥ ਸਿਰਫ ਆ ਸਿੱਖ ਲੈਣਾ ਕੰਸਿਸਟੈਂਸੀ ਲੱਗੇ ਰਹੋ ਲੱਗੇ ਰਹੋ ਰਿਜ਼ਲਟ ਆਦਾ ਲੱਗੇ ਰਹੋ ਪਰਮਾਤਮਾ ਦੇਖੂਗਾ ਉਹੀ ਬਈ ਮੈਂ ਵੀ ਫੀਲ ਕਰਦਾ ਪਰਵਤ ਮੇਰੇ ਵੀ ਉਹ ਹੀ ਫੀਲ ਕਰਦਾ ਕਿ ਕਰੇ ਕਰਾਵੇ ਆਪੇ ਆਪ ਕੁਝ ਨਹੀਂ ਹੈ ਮਨਸ ਕੇ ਹੱਥ ਸਾਡੇ ਤਾਂ ਹੱਥ ਕੁਝ ਨਹੀਂ ਹੈਗਾ ਸਾਨੂੰ ਤਾਂ ਪੋਡਕਾਸਟ ਤੋਂ ਪਹਿਲਾਂ ਵੀ ਨਹੀਂ ਪਤਾ ਸੀ ਕੀ ਗੱਲਾਂ ਕਰਨੀਆਂ ਪੋਡਕਾਸਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਵੀ ਨਹੀਂ